ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਹਾਂ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ pashumandi Rampura ਫੂਲ। ਤੁਹਾਡੀ ਜਾਣਕਾਰੀ ਲਈ ਦੱਸ ਦਵਾਂ, ਇਹ ਪਸ਼ੂ ਮੰਡੀ ਮਹੀਨੇ 'ਚ ਇੱਕ ਵਾਰੀ ਲੱਗਦੀ ਆ, ਹਰ ਇੱਕ ਮਹੀਨੇ ਦੀ 1 ਤਰੀਕ ਨੂੰ ਲੱਗਦੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਅੱਜ 1 ਤਰੀਕ ਚੌਥਾ ਮਹੀਨਾ 2025 ਆ ਗਈ ਤੇ ਮਹੀਨੇ 'ਚ ਇੱਕ ਵਾਰੀ ਮੰਡੀ ਲੱਗਦੀ ਹੈਗੀ। ਤੇ ਅੱਜ ਪਹੁੰਚੇ ਆਪਾਂ ਮੰਡੀ ਤੇ, ਤੁਹਾਨੂੰ ਦਿਖਾਵਾਂਗੇ ਚੰਗੇ ਚੰਗੇ ਪਸ਼ੂ, ਸਾਰਾ ਰਿਕਾਰਡ ਲੈ ਕੇ ਦੇਵਾਂਗੇ ਪਸ਼ੂ ਦਾ ਤੇ ਕੀ ਰੇਟ ਨੇ ਅੱਜ ਦੇ ਉਹ ਲੈ ਕੇ ਦੇਵਾਂਗੇ। ਅੱਜ ਕਿੰਨੇ ਕੁ ਪਸ਼ੂ ਆਏ ਨੇ, ਕਿੰਨਾ ਕੁ ਮਾਲ ਆਇਆ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਬੈਲ ਆਈਕਨ ਘੰਟੀ ਔਨ ਕਰ ਦਿਓ ਤਾਂ ਕਿ ਸਾਡੀ ਹਰ ਇੱਕ ਵੀਡੀਓ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਆਜੋ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਚੰਗੇ ਚੰਗੇ ਪਸ਼ੂ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ।
ਆ ਮੱਝ ਦਿਖਾਉਣੇ ਹੈਗੇ, ਬਹੁਤ ਚੰਗੀ ਆ, ਕੱਦ ਕਾਠ ਵੀ ਚੰਗੇ ਦੇ ਵਿੱਚ ਆ, ਸਿੰਗ ਥੋੜੇ ਜਿਹੇ ਖੁੱਲੇ ਆ ਤੇ ਆਰਡਰ ਬਹੁਤ ਜ਼ਬਰਦਸਤ ਲੱਗਿਆ ਵਾ। ਆਰਡਰ ਦੇਖੋ ਕਿੰਨਾ ਜ਼ਬਰਦਸਤ ਆ ਇਹਦਾ, ਸਪੇਸ ਵੀ ਬਹੁਤ ਆ, ਦੁੱਧ ਵਾਲੀ ਮੱਝ ਆ, ਪਿੱਠ ਪੁੜੇ ਦੀ ਕੁਆਲਿਟੀ ਵੀ ਬਹੁਤ ਚੰਗੀ ਹੈਗੀ। ਤੇ ਆਪਾਂ ਡਿਟੇਲ ਪੁੱਛ ਲੈਂਦੇ ਆਗੇ। ਥਣ ਥੁਣ ਚੰਗੇ ਆ, ਥਣਾਂ ਦੇ ਵਿੱਚ ਸਪੇਸ ਵੀ ਵਧੀਆ ਹੈਗੀ ਪੂਰੀ ਤੇ ਕੱਦ ਕਾਠ ਵੀ ਚੰਗੇ ਦੇ ਵਿੱਚ ਹੈਗੀ। ਆਰਡਰ ਤੁਹਾਨੂੰ ਦਿਖਾ ਲੈਂਦੇ ਆ।
ਠੀਕ ਹੈ, ਮੈਂ ਕਿਹਾ ਯਾਰ ਮੈਂ ਤੈਨੂੰ ਮੋੜਦਾ ਹੀ ਨਹੀਂ ਸੀ।
ਬਾਕੀ ਤਾਜੀ ਸੂਈ ਵੀ ਆ, ਦੇਖ ਸਕਦੇ ਹੋ। ਮੱਝ ਚੰਗੀ ਆ, ਦੁੱਧ ਵਾਲੀ ਹੈਗੀ, ਬਸ ਸਿੰਗ ਥੋੜੇ ਜਿਹੇ ਖੁੱਲੇ ਆ। ਤੇ ਆਪਾਂ ਇਹਦੀ ਡਿਟੇਲ ਪੁੱਛ ਲੈਂਦੇ ਹਾਂ ਬਾਈ ਤੋਂ ਕੀ ਡਿਟੇਲ ਆ। ਢਾਂਚੇ ਦੀ ਖੁੱਲੀ ਡੁੱਲੀ ਆ, ਚੰਗੀ ਆ।
ਆਪਾਂ ਮੱਝ ਦੇਖੀ ਆ ਤੇ ਇਹ ਕਿੰਨਵੇਂ ਸੂਏ ਆ?
ਇਹ ਬਾਈ ਚੌਥੇ ਸੂਏ।
ਚੌਥੇ ਸੂਏ ਆ। ਤੇ ਕਿਆ ਦਿਨਾਂ ਦੀ ਸੂਈ ਵੀ ਆ?
ਇਹ ਰਾਤ ਹੀ ਸੂਈ ਆ ਬਾਈ।
ਰਾਤ ਸੂਈ ਆ। ਤੇ ਪਿਛਲੇ ਸਾਲ ਦੁੱਧ, ਪਿਛਲੇ ਸੂਏ ਨੇ ਕਿੰਨਾ ਦਿੱਤਾ?
ਇਹ 14-15 ਕਿਲੋ ਦੀ ਗਰੰਟੀ ਹੈ ਵੀਰੇ ਦੁੱਧ ਦੀ ਇਹਦੀ। 13 ਕਿਲੋ ਦਿੱਤਾ ਪਰ ਇਹਨੇ, ਤੇ ਹੁਣ 15 ਕਿਲੋ ਦੀ ਗਰੰਟੀ ਦੇ ਕੇ ਦੇਵਾਂਗੇ ਮੈਂ।
ਠੀਕ ਆ। ਸੂਆ ਕਿਹੜਾ ਗਾ?
ਸੂਆ ਤੀਜਾ ਚੌਥਾ ਹੀ ਹੈ ਵੀਰੇ, ਆਪਾਂ ਤੋਕੜ ਮੈਂਹ ਲਈ ਸੀ ਇਹ।
ਤੀਜਾ ਚੌਥਾ,
ਤੋਕੜ ਮੈਂ ਲਈ ਸੀਗੀ।
ਹਾਂਜੀ, ਤੋਕੜ ਲਈ ਸੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ।
ਠੀਕ ਆ।
ਮੋਬਾਈਲ 98762 81175।
ਦੁਬਾਰੇ ਫੇਰ ਬੋਲੋ।
98762 81175।
ਤੇ ਮੁੱਲ ਕੀ ਰੱਖਿਆ ਬਾਈ ਇਹਦਾ?
ਮੁੱਲ ਇਹਦਾ 180 ਕਰਦੇ ਆ ਵੀਰੇ।
1.80। ਕਿੰਨੇ ਦੇਣੀ ਆ?
ਲੈਣ ਦੇਣ ਕਿੰਨੇ ਦੀ ਹੋ ਜੂ?
ਮੈਂ ਦੇ ਦੇਂਗੇ 1,60,000 ਦੀ ਵੀਰੇ।
ਠੀਕ ਆ।
ਪਿੰਡ ਕਿਹੜਾ ਆਪਣਾ?
ਪਿੰਡ ਲਾਲਿਆਂ ਵਾਲੀ ਵੀਰੇ।
ਲਾਲਿਆਣਾ, ਜ਼ਿਲ੍ਹਾ
ਹਾਂਜੀ, ਜ਼ਿਲ੍ਹਾ ਆਪਾਂ ਨੂੰ ਸਰਦੂਲਗੜ੍ਹ ਹੀ ਪੈਂਦਾ ਵੀਰੇ ਆਪਾਂ
ਸਰਦੂਲਗੜ੍ਹ ਪੈਂਦਾ।
ਤੇ ਮਾਨਸਾ ਇਹ ਬਾਈ ਕੰਮ ਆਪਣਾ ਵਪਾਰ ਦਾ ਕਿਵੇਂ ਆ?
ਮਾਨਸਾ ਲਾਲਾ। ਇਹ ਘਰੂ ਆ ਵੀਰੇ, ਤੋਕੜਾਂ ਮੱਝਾਂ ਪਾਲਦੇ ਆ ਆਪਾਂ।
ਅੱਛਾ, ਘਰੇਲੂ ਆ ਇਹ।
ਘਰੋਂ ਮੱਝ ਆ, ਤੋਕੜਾਂ ਮੱਝ ਲੈ ਕੇ ਪਾਲ ਦਿਓ।
ਠੀਕ
ਤੋਕੜਾਂ ਲੈ ਕੇ ਪਾਲਦੇ।
ਠੀਕ ਆ। ਪਿਛਲੇ ਸਾਲ ਚੋਈ ਵੀ ਆ ਤੁਹਾਡੀ ਇਹ। ਠੀਕ ਆ,
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ, ਜਿਹਨੂੰ ਵੀ ਪਸੰਦ ਆਉਂਦੀ ਹੈ। ਡਿਟੇਲ ਆਪਾਂ ਸਾਰੀ ਲੈਤੀ ਹੈ। ਤੇ ਬਾਕੀ ਥਣ ਲੇਵੇ ਦੀ ਸਾਫ ਆ ਗਈ, ਚੰਗੀ ਆ।
ਲਓ ਵੀ ਦੋਸਤੋ, ਤੁਹਾਨੂੰ ਆਪਾਂ ਕੱਟਾ ਦਿਖਾਉਣੇ ਆ, ਬਹੁਤ ਚੰਗਾ ਤੇ ਚੰਗਾ ਸਮਿਆ ਬਲਿਆਗਾ। ਤੇ ਬਾਕੀ ਬਾਈ ਕਹਿੰਦਾ ਮੇਲਾ ਜਿੱਤਿਆ ਵਾ, ਆਪਾਂ ਡਿਟੇਲ ਪੁੱਛ ਲੈਂਦੇ ਹਾਂ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ, ਜੈਡ ਬਲੈਕ ਆ, ਸੀਮਨ ਵੀ ਚੰਗੇ ਦਾ ਹੀ ਹੋਊ ਮੇਰੇ ਖਿਆਲ ਨਾਲ। ਟੈਸਟੀਕਲ ਦੇਖ ਸਕਦੇ ਹੋ ਇਹਦੇ ਤੇ ਫੇਸ ਦੀ ਕੁਆਲਿਟੀ ਦੇਖੋ ਇਹਦੀ, ਸਿੰਗ ਸੁੰਗ ਬਹੁਤ ਚੰਗੇ ਹੈਗੇ।
ਨਾਮ ਐਡਰੈਸ ਸਾਰਾ ਬੋਲ ਹੈਗਾ, ਠੀਕ ਹੈ, ਕਈ ਨਾਂ ਐਡਰੈਸ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਫੂਲੇ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ।
ਠੀਕ ਆ, ਤੇ ਕੱਟੇ ਦੀ ਬਾਈ ਕੀ ਡਿਟੇਲ ਆ, ਕਿੰਨੀ ਉਮਰ ਹੈਗੀ?
ਇਹ ਜੀ 2.5 ਸਾਲ ਦਾ, ਦੋ ਦੰਦ ਦਾ।
ਦੋ ਦੰਦ ਹੈਗਾ।
ਹਾਂਜੀ ਹਾਂ।
ਠੀਕ ਆ, ਆਪਣੇ ਘਰ ਦਾ ਹੀ ਆ?
ਇਹ ਘਰ ਦਾ ਹੀ ਹੈ ਜੀ।
ਠੀਕ ਆ, ਕੋਈ ਪਤਾ ਮਾਂ ਦਾ ਰਿਕਾਰਡ ਦਾ?
ਮਾਂ ਦਾ ਰਿਕਾਰਡ ਆਪਣੇ ਕੋਲ ਹੀ ਹੈ ਜੀ, 16 ਲੀਟਰ ਦੁੱਧ ਹੁਣ ਵੀ ਤਿਆਰ ਆ।
16 ਲੀਟਰ ਦਿੰਦੀ ਹੈਗੀ।
ਹਾਂਜੀ ਹਾਂਜੀ।
ਤੇ ਪਿਓ ਵਾਲਾ ਪੱਖ 14 70 10 ਦਾ ਹੈਗਾ।
ਤੇ ਉਹ ਆ 14 70 ਦੱਸਦਾ ਜੀ। ਹਾਂਜੀ
ਠੀਕ ਹੈ, ਤੇ ਇਹ ਆਪਾਂ ਕਿਸੇ ਮੇਲੇ 'ਚ ਵੀ ਪਾਇਆ ਸੀਗਾ
ਹਾਂਜੀ ਹਾਂ, ਧਨੌਲੇ ਪਾਇਆ ਸੀ PF ਤੇ।
BFA ਤੇ ਇਸ ਵਾਰ?
ਹਾਂਜੀ, ਇਸ ਵਾਰ
ਠੀਕ ਆ, ਕਿਹੜੀ ਪੋਜੀਸ਼ਨ ਤੇ ਰਿਹਾ?
ਇਹ 8ਵੇਂ ਸਥਾਨ ਤੇ ਰਿਹਾ।
8ਵੇਂ ਸਥਾਨ ਤੇ। ਠੀਕ ਆ, ਜੇ ਚੰਗਾ ਸੀ ਤਾਂ ਹੀ ਰਿਹਾ ਹਨਾ, ਕਿਉਂਕਿ ਪਹਿਲੇ 10 ਕੱਢਦੇ ਹੁੰਦੇ ਆ ਤੇ ਬਾਕੀ ਤਾਂ ਫਿਰ ਜਮਾਂ ਹੀ ਬਾਹਰ ਕੱਢ ਦਿੰਦੇ ਆ ਹਨਾ।
ਹਾਂਜੀ ਹਾਂਜੀ, 10 ਕੱਢੇ ਸੀ।
ਠੀਕ ਹੈ, ਤੇ ਉਹ ਆਪਣੇ ਕੋਲੇ ਹੋਣਗੇ ਸਰਟੀਫਿਕੇਟ ਸਾਰੇ ਹਨਾ?
ਹਾਂਜੀ ਹਾਂ, ਕੋਲੇ ਆ, ਨਾਲ ਲੈ ਕੇ।
ਠੀਕ ਹੈ, ਤੇ ਆਪਣਾ ਹੈ ਤਾਂ ਊਂ ਕੋਈ ਵਪਾਰ ਦਾ ਕੰਮ ਤਾਂ ਨਹੀਂ ਹੈ ਨਾ, ਘਰੇਲੂ ਹੀ ਆ।
ਨਾ ਕੋਈ ਵਪਾਰ ਦਾ ਨਹੀਂ, ਘਰੇਲੂ। ਹਾਂ, ਘਰੇਲੂ।
ਠੀਕ ਹੈ, ਤੇ ਆਪਾਂ ਮੁੱਲ ਕਿੰਨਾ ਰੱਖਦੇ ਇਹਦਾ ਬਾਈ?
ਇਹਦਾ 2 ਲੱਖ ਰੁਪਇਆ ਮੁੱਲ
2। ਤੇ ਕਿੱਥੋਂ ਕਦੇ ਹੋ ਜਾਊਗਾ?
ਕਰ ਦਿਆਂਗੇ ਜੀ, ਪੂਰਾ ਮਾਨਤਾਨ ਕਰ ਦਿਆਂਗੇ, ਡੇਢ ਡੂਢ ਦਾ ਦੇ ਦਾਂਗੇ।
ਡੇਢ ਡੂਢ ਦਾ, ਬਾਕੀ ਮੌਕੇ ਤੇ ਹੋ ਜਾਊਗਾ ਨਾ ਹੋਰ। ਠੀਕ ਹੈ, ਤੇ ਬਾਈ ਕੰਟੈਕਟ ਨੰਬਰ ਬੋਲ ਦਿਓ।
ਮੇਰਾ 98727 64224 24।
98727 64200 64224।
ਹਾਂਜੀ
ਠੀਕ ਆ, ਠੀਕ ਆ ਬਾਈ, ਧੰਨਵਾਦ।
ਧੰਨਵਾਦ।
ਮਾੜਾ ਜਿਹਾ ਗੇੜਾ ਦਵਾ ਦੇ। ਲਓ ਜੀ ਦੋਸਤੋ, ਡਿਟੇਲ ਆਪਾਂ ਸਾਰੀ ਲੈਤੀ ਹੈ ਇਹਦੀ। ਤੇ ਕੱਟਾ ਚੰਗਾ ਗਾ, ਮੇਲਾ ਵੀ ਜਿੱਤਿਆ ਵਾ ਤੇ ਸਾਰੇ ਪੱਖਾਂ ਤੋਂ ਹੀ ਚੰਗਾ ਗਾ। ਤੇ ਤੁਸੀਂ ਇਹਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਜਿਹਨੂੰ ਵੀ ਪਸੰਦ ਆਉਂਦਾ ਗਾ। ਤੇ ਬਹੁਤ ਵਧੀਆ ਗਾ, ਸਾਰੇ ਪੱਖਾਂ ਤੋਂ ਹੀ ਚੰਗਾ, ਫੇਸ ਤੋਂ ਲੈ ਕੇ ਬਾਡੀ ਬਣਤਰ ਤੋਂ ਲੈ ਕੇ ਸਾਰੇ ਪੱਖਾਂ ਤੋਂ ਹੀ ਵਧੀਆ ਹੈਗਾ ਪੂਰਾ। ਤੇ ਆਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਆਜੋ ਅੱਗੇ ਆਪਾਂ ਚੰਗੇ ਪਸ਼ੂ ਹੋਰ ਦਿਖਾਉਂਦੇ ਹਾਂ। ਆਪਾਂ ਇੱਧਰ ਕ੍ਰਾਸ ਬਰੀਡ ਦੇ ਵਿੱਚ ਵਹਿੜ ਦਿਖਾਉਂਦੇ ਹੈਗੇ, ਚੰਗੀ ਬਹੁਤ ਆ, ਪਰ ਕੱਦ ਕਾਠ ਵੀ ਬਹੁਤ ਆ, ਬਾਡੀ ਬਣਤਰ ਦੀ ਵੀ ਬਹੁਤ ਚੰਗੀ ਹੈਗੀ। ਆਰਡਰ ਦੇਖੋ ਪੂਰਾ ਫਿਕਸ ਹੈਗਾ ਤੇ ਸੋਹਣੀ ਸ਼ਿੰਗਾਰੀ ਵੀ ਆ ਤੇ ਹੈ ਵੀ ਸੋਹਣੀ ਹੈਗੀ। ਤੇ ਦੁੱਧ ਪੀਣ ਨੂੰ ਬਹੁਤ ਚੰਗਾ ਹੁੰਦੀਆਂ ਗੀਆਂ ਇਹੋ ਜਿਹੀਆਂ ਵਹਿੜਾਂ, ਕਿਉਂਕਿ ਕ੍ਰਾਸ ਦੇ ਵਿੱਚ ਆ, ਨਾ ਤਾਂ ਇਹਨੇ ਗਰਮੀ ਮਨਾਉਣੀ ਆ ਤੇ ਦੁੱਧ ਵੀ ਇਹਦਾ ਸੰਘਣਾ ਫੈਟ ਵਾਲਾ ਹੋਊਗਾ ਤੇ ਦੁੱਧ ਦੇਊਗੀ ਵੀ ਚੰਗਾ, ਤੇ ਕਿਉਂਕਿ ਚੰਗੀ ਹੈਗੀ ਬਰੀਡ ਦੇ ਵਿੱਚ। ਤੇ ਆਰਡਰ ਦੁਬਾਰੇ ਦੇਖ ਸਕਦੇ ਹੋ ਤੁਸੀਂ ਤੇ ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਇੱਧਰ। ਤੇ ਇਹਦੀ ਆਪਾਂ ਡਿਟੇਲ ਲੈ ਕੇ ਦਿੰਨੇ ਆ ਵੀ ਕੀ ਡਿਟੇਲ ਹੈਗੀ, ਕੀ ਗੱਲਬਾਤ ਹੈਗੀ।
ਸਪੇਸ ਬਹੁਤ ਆ ਗਈ, ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਪਿੰਡ ਮਹਾਰਾਜ ਆ ਜੀ, ਨਾਂ ਕ੍ਰਿਸ਼ਨਾ ਜੀ।
ਠੀਕ ਹੈ, ਤੇ ਬਾਈ ਕੰਮ ਬਾਹਰ ਦਾ ਹੀ ਆਪਣਾ?
ਵਪਾਰ ਦਾ ਜੀ, ਵਪਾਰ।
ਠੀਕ ਹੈ, ਤੇ ਇੱਥੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਆ?
ਤਿੰਨ ਲੈ ਕੇ ਆਏ ਆ ਬਾਈ, ਇੱਕ ਮੈਂ ਆ ਪਹਿਲੀ, ਦੋ ਗੱਭਣਾਂ ਪਹਿਲਾਂ ਆ ਸੂਣ ਵਾਲੀ।
ਠੀਕ ਆ, ਉਹ ਪਰਲੀ ਗਈ ਮੱਝ ਆ ਤੇ ਠੀਕ ਆ, ਇਹ ਹੈਗੀ।
ਆ ਨਾਲ ਖੜੀ ਆ ਸੂਣ ਵਾਲੀ।
ਤੇ ਇੱਕ ਆਪਾਂ ਜਿਹੜੀ ਇਹ ਵਹਿੜ ਤੋਰ ਕੇ ਦਿਖਾਈ ਆ ਨਾ,
ਇਹ ਚਾਰ ਦੰਦ ਆ ਬਾਈ,
ਚਾਰ ਦੰਦ ਹੈਗੀ। ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਪਰਸੋਂ ਸੂਈ ਆ।
ਪਰਸੋਂ।
ਹਾਂਜੀ, ਬੱਚਾ ਬੱਚਾ ਜੀ ਮਗਰਾ।
ਬੱਚਾ ਬੱਚਾ ਇਧਰ ਮੂਹਰੇ ਖੜਾ ਹੈ ਨਾ। ਠੀਕ ਆ, ਤੇ ਕਿੰਨਾ ਕੁ ਬਾਈ ਦੁੱਧ ਪਾ ਸਕਦੀ ਆ?
ਦੁੱਧ ਬਾਈ 20 ਤੋਂ ਪਲੱਸ ਪਾਊਗੀ ਆਰਾਮਦਾਰੀ ਨਾਲ,
20 ਪਲੱਸ ਪਾਊਗੀ। ਠੀਕ ਆ, ਤੇ ਉਹ ਬਾਈ ਚੋਣ ਚਵਾਚ ਕਿਵੇਂ ਲੱਗੀ?
ਜਮਾ ਠੰਡੀ ਸੀਲ ਆ ਬਾਈ।
ਓਕੇ ਜਮਾ।
16 ਕਿਲੋ ਤੋਂ ਸਟਾਰਟਿੰਗ ਆ ਹੁਣ ਬੌਲਾ,
ਅੱਛਾ, 16 ਕਿਲੋ ਤੋਂ ਤਿਆਰ ਆ ਹੁਣ ਹੈਂ।
ਜਮਾ ਤਿਆਰ ਆਰਾਮਦਾਰੀ ਨਾਲ।
ਠੀਕ ਆ, 20 ਪਲੱਸ ਪਾ ਜੂਗੀ। ਠੀਕ ਆ, ਤੇ ਮੁੱਲ ਕਿੰਨਾ ਰੱਖਿਆ ਬਾਈ ਆਪਾਂ?
ਮੁੱਲ ਤਾਂ 95,000 ਰੁਪਇਆ ਬਾਈ।
95।
ਹਾਂਜੀ, ਮੈਂ 90 ਦੀ ਛੱਡ ਦਾਂਗੇ,
ਕਿੱਥੋਂ ਤੇ ਛੱਡਣੀ ਆ? 90 ਦੀ। ਬਾਕੀ ਹੋਰ ਹੋ ਜੂ ਮੌਕੇ ਤੇ ਹਨਾ।
ਮਾਨਤਾਨ ਹੋ ਜੂ।
ਠੀਕ ਆ, ਤੇ ਜਿਹੜੀ ਬਾਈ ਮੱਝ ਆ ਉਹ, ਉਹਦੀ ਕੀ ਡਿਟੇਲ ਹੈਗੀ?
ਅੱਜ ਬਾਈ ਤੀਜਾ ਸੂਆ ਸੂਣਾ, ਹਲੇ ਕੱਚੀ ਆ, ਮੈਂ 10 ਦਿਨ ਪਏ।
10 ਦਿਨ ਰਹਿੰਦੇ ਆ ਹਜੇ, 10 ਦਿਨਾਂ ਦੀ ਕੱਚੀ ਆ ਹਜੇ ਦੋਸਤੋ ਇਹ। ਤੇ ਤੀਜਾ ਸੂਆ ਇਹਨੇ ਸੂਣਾਗਾ।
ਤੀਜਾ ਸੂਆ, ਦੁੱਧ ਦਿੱਤਾ 16 ਕਿਲੋ ਬਾਈ ਪਿਛਲੇ ਸੂਏ, ਜਮਾ ਗਰੰਟੀ ਵਾਲਾ।
16 ਕਿਲੋ। ਤੇ ਇਸ ਵਾਰ ਕੀ ਉਮੀਦ ਆ ਗਈ?
16 ਤੋਂ ਉੱਪਰ ਉੱਪਰ ਦੇਊ ਬਾਈ, ਘੱਟ ਨਹੀਂ।
16 ਤੋਂ ਉੱਪਰ ਦੇ ਦੂਗੀ। ਠੀਕ ਆ, ਤੇ ਇਹਦਾ ਮੁੱਲ ਬਾਈ?
ਇਹਦਾ 180।
180। ਇਹ ਕਿੱਥੋਂ ਦੀ ਹੋ ਜੂਗੀ?
ਕੀ ਮੁੱਲ ਆ ਵੀਰੇ?
60 ਦੀ। ਠੀਕ ਆ, ਤੇ ਇੱਕ ਆਹ ਕੀ ਬੈੜ ਤੁਹਾਨੂੰ ਆਪਾਂ ਇੱਕ ਕੱਟਾ ਦਿਖਾਉਂਦੇ ਆ ਨੀਲੀ ਰਾਵੀ ਦੇ ਵਿੱਚ, ਤੇ ਬਹੁਤ ਸੋਹਣਾ ਹੈਗਾ, ਬਰੀਡ ਦੇ ਵਿੱਚ ਆ ਪੂਰਾ। ਧਨੌਲੇ ਮੇਲੇ ਤੋਂ ਇਹ ਦੋ ਵਾਰੀ ਜਿੱਤਿਆ ਵਾ। ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਆ, ਤੇ ਉਸ ਤੋਂ ਬਾਅਦ ਆਪਾਂ ਇਹਦੀ ਸਾਰੀ ਡਿਟੇਲ ਲਵਾਂਗੇ ਬਾਈ ਤੋਂ ਵੀ ਕੀ ਡਿਟੇਲ ਹੈ ਇਹਦੀ ਤੇ ਕਿਹੜੇ ਕਿਹੜੇ ਇਹ ਮੇਲੇ ਮਤਲਬ ਕਿ ਸਾਲ ਦੇ ਵਿੱਚ ਜਿੱਤਿਆ ਵਾ, ਉਹ ਸਾਰੀ ਡਿਟੇਲ ਆਪਾਂ ਪੁੱਛਦੇ ਆ, ਕੀ ਰਿਕਾਰਡ ਆ ਮਾਂ ਦਾ ਤੇ ਕੀ ਪਿਓ ਦਾ ਗਾ। ਨੀਲੀ ਰਾਵੀ ਦੇ ਵਿੱਚ ਆ, ਸ਼ੌਂਕੀਆ ਵੀਡੀਓ ਆ, ਇਹ ਸੇਲ ਵਾਸਤੇ ਨਹੀਂ ਹੈਗਾ ਗਾ। ਸੀਮਨ ਇਹਦੇ ਤਿਆਰ ਆ। ਬਾਕੀ ਆਪਾਂ ਡਿਟੇਲ ਬਾਈ ਤੋਂ ਪੁੱਛਦੇ ਆ ਸਾਰੀ ਵੀ ਕੀ ਡਿਟੇਲ ਹੈ ਇਹਦੀ, ਤੇ ਡਿਟੇਲ ਪੁੱਛਦੇ ਆਪਾਂ ਬਾਈ ਤੋਂ, ਤੋਰ ਕੇ ਬਾਅਦ ਚ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਅਮਰੀਕ ਸਿੰਘ ਜੀ, ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ, ਤੇ ਜਿਹੜਾ ਬਾਈ ਆਪਾਂ ਇਹ ਝੋਟਾ ਲੈ ਕੇ ਆਏ ਆ ਹਨਾ, ਤੇ ਨੀਲੀ ਰਾਵੀ ਦੇ ਵਿੱਚ ਪੈਂਦਾ ਹਨਾ, ਤੇ ਉਮਰ ਕਿੰਨੀ ਹੋਊ ਇਹਦੀ?
ਹਾਂਜੀ ਹਾਂਜੀ, ਨੀਲੀ ਰਾਵੀ ਤੋਂ। ਇਹ 3.5 ਸਾਲ ਉਮਰ।
3.5 ਸਾਲ। ਦੰਦਾਂ 'ਚ ਚਾਰ ਦੰਦ ਦਾ।
ਦੰਦਾਂ ਇਹ ਚਾਰ ਦੰਦ
ਠੀਕ ਆ, ਤੇ ਮਾਂ ਦਾ ਰਿਕਾਰਡ
20 ਪਲੱਸ ਸੀਗਾ ਜੀ ਆਪਣੇ।
20 ਪਲੱਸ ਆ, ਆਪਣੇ ਕੋਲ ਹੀ ਆ?
ਹਾਂਜੀ, ਨਹੀਂ ਸੇਲ ਹੋ ਗਈ ਸੀਗੀ ਉਹ 2 ਸਾਲ ਪਹਿਲਾਂ।
ਉਹ ਆਪਣੇ ਘਰ ਦਾ ਜੰਪਲ ਹੀ ਆ।
ਹਾਂ, ਆਪਣੇ ਘਰ ਦਾ ਜੰਮ।
ਠੀਕ ਆ, ਵੀ ਉਹ ਮਾਂ ਸੇਲ ਕਰਤੀ ਸੀ।
ਹਾਂਜੀ,
ਤੇ ਫਾਦਰ ਸਾਈਡ ਤੋਂ ਕਿਹੜਾ?
507 ਆਈ ਨਾਭੇ ਜੀ।
507 ਨਾਭੇ ਵਾਲਾ ਹਨਾ, ਚੰਗਾ ਬੁੱਲ ਆ ਨਾ ਪੂਰਾ ਉਹ ਵੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਤੇ ਇਹ ਬਈ ਜਿਹੜੀ ਮਾਂ ਸੀ ਇਹਦੀ ਉਹ ਬੂਰੀ ਸੀਗੀ, ਤਾਂ ਕਰਕੇ ਬੂਰਾ ਹਨਾ।
ਹਾਂ ਉਹ ਪੂਰੀ ਸੀਗੀ। ਹਾਂਜੀ ਹਾਂਜੀ,
ਠੀਕ ਆ, ਤਾਂ ਬੂਰਾ ਆਇਆ ਹਨਾ। ਤੇ ਬਾਈ ਮੇਲਿਆਂ 'ਚ ਇਹ ਕਿਹੜੇ ਕਿਹੜੇ 'ਚ ਪਾਇਆ ਹੋਇਆ?
ਇਹ ਧਨੌਲੇ ਮੇਲੇ 'ਚ 2023 ਚ ਖੀਰੀ ਕੈਟਾਗਰੀ 'ਚ ਤੇ 2024 ਚ ਚਾਰ ਦੰਦਾਂ 'ਚ।
ਚਾਰ ਦੰਦ 'ਚ।
ਹਾਂਜੀ, ਸੱਤਵੀਂ ਤੇ 10ਵੀਂ।
ਕਿਹੜੀ ਕਿਹੜੀ ਪੋਜੀਸ਼ਨ ਤੇ ਰਿਹਾ ਸੀ? ਸੱਤਵੀਂ ਤੇ 10ਵੀਂ।
ਹਾਂਜੀ
ਠੀਕ ਆ, ਵੀ ਮਤਲਬ ਚੰਗੀਆਂ ਪੋਜੀਸ਼ਨ ਤੇ ਰਿਹਾ ਸੀ ਫਿਰ ਤਾਂ ਹਨਾ, ਕਿਉਂਕਿ 10 ਤਾਂ ਹੀ ਨੰਬਰ ਮਿਲਦੇ ਹੁੰਦੇ ਆ ਨਾ।
ਹਾਂਜੀ ਹਾਂਜੀ, 25 ਕੱਟਾਂ 'ਚ 10ਵੀਂ ਪਾਈ ਸੀ।
ਸਹੀ ਗੱਲ ਆ, ਵੀ 10 ਤੋਂ ਬਾਅਦ ਤਾਂ ਫਿਰ ਬਾਹਰ ਹੀ ਕੱਢ ਦਿੰਦੇ ਆ ਨਾ। ਤੇ ਚੰਗਾ ਸੀ, ਮਤਲਬ ਚੰਗੇ ਗੁਣ ਸੀਗੇ ਤਾਂ ਕਰਕੇ 10 ਦੇ ਵਿੱਚ ਰਿਹਾ ਹਨਾ।
ਹਾਂਜੀ
ਠੀਕ ਆ, ਤੇ ਇਹਦੇ ਸੀਮਨ ਤਿਆਰ ਆ ਬਾਈ?
ਹਾਂਜੀ, ਸੀਮਨ ਤੇ।
ਠੀਕ ਆ, ਤੇ ਸੀਮਨ ਦਾ ਕੋਈ ਰੇਟ ਦੱਸਣਾ ਚਾਹੁੰਦੇ ਹੋ?
ਸੀਮਨ ਰੇਟ ਕੋਈ ਗੱਲ ਨਹੀਂ, ਜੇ ਕੋਈ ਡਾਕਟਰ ਭਰਾ ਹੋਊ ਜਾਂ ਸਪਲਾਇਰ ਹੋਊ, ਉਸ ਹਿਸਾਬ ਨਾਲ ਕਰ ਦਾਂਗੇ।
ਠੀਕ ਆ, ਉਸ ਹਿਸਾਬ ਨਾਲ ਤੁਸੀਂ ਕਰ ਲੈਂਦੇ ਹੋ ਵੀ ਕਈ ਵਾਰੀ ਡਾਕਟਰ ਨੇ ਜਾਂ ਸਪਲਾਇਰ ਨੇ ਇਕੱਠੇ ਲੈਣੇ ਹੁੰਦੇ ਆ ਨਾ, ਵੀ ਉਹੋ ਜਿਹਾ ਰੇਟ ਹੋ ਜਾਂਦਾ ਹਨਾ।
ਹਾਂਜੀ।
ਠੀਕ ਆ, ਤੇ ਆਪਣਾ ਨੰਬਰ ਬੋਲ ਦਿਓ ਬਾਈ।
81466 67354।
814 66 67354।
66 54।
ਠੀਕ ਆ। ਲਓ,
ਬਾਕੀ ਨੇੜੇ ਤੇੜੇ ਏਰੀਏ 'ਚ ਆਪਾਂ 20-25 ਕਿਲੋਮੀਟਰ ਤੱਕ ਹੀ ਆਈ ਆਪ ਵੀ ਕਰਿਆ।
ਅੱਛਾ, ਆਪਾਂ ਆਪ ਵੀ ਕਰਦੇ ਆਂਗੇ, ਪ੍ਰੈਕਟਿਸ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਵੀ ਜੇ ਕੋਈ ਤੁਹਾਡੇ ਤੋਂ ਕਰਾਉਣਾ ਚਾਹਵੇ ਤਾਂ ਤੁਸੀਂ ਵੀ ਜਾ ਵੜਦੇ ਹੋ।
ਹਾਂਜੀ ਹਾਂਜੀ।
ਠੀਕ ਆ, ਤੇ ਲਓ ਵੀ ਦੋਸਤੋ, ਡਿਟੇਲ ਆਪਾਂ ਸਾਰੀ ਲੈਤੀ ਹੈਗੀ। ਮਾੜਾ ਇਹਦਾ ਅੱਛਾ, ਡਾਇਰੈਕਟ ਵੀ ਛੱਡ ਦਿੰਦੇ ਹੋ ਨੇੜੇ ਤੇੜੇ ਆ ਨਾ।
ਡਾਇਰੈਕਟ ਕ੍ਰੋਸਿੰਗ ਵੀ ਛੱਡ ਦਿਓ। ਹਾਂਜੀ, ਜੋ ਕੋਈ ਭਰਾ ਨੇ ਲਿਆਉਣੀ ਹੈ ਲਿਆ।
ਲਓ ਵੀ ਦੋਸਤੋ, ਸੀਮਨ ਵੀ ਤਿਆਰ ਆ ਤੇ ਬਾਈ ਆਪ ਵੀ AI ਦੀ ਪ੍ਰੈਕਟਿਸ ਕਰਦੇ ਹੈਗੇ। ਕਿਸੇ ਨੇ ਇਹਨਾਂ ਨੂੰ ਸੱਦਣਾ ਤਾਂ ਵੀ ਸੱਦ ਸਕਦੇ ਹੋ ਤੁਸੀਂ, ਤੇ ਬਾਕੀ ਡਾਇਰੈਕਟ ਕ੍ਰਾਸ ਵੀ ਛੱਡ ਦਿੰਦੇ ਹੈਗੇ। ਮਤਲਬ ਕਿ ਹਰੇਕ ਸੁਵਿਧਾ ਉਪਲਬਧ ਹੈਗੀ। ਤੇ ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਇਹਦੀ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ, ਨੀਲੀ ਰਾਵੀ ਦੇ ਵਿੱਚ ਪੈਂਦਾ ਹੈਗਾ। ਬੈਕ ਸਾਈਡ ਤੋਂ ਤੁਸੀਂ ਟੈਸਟੀਕਲ ਦੇਖ ਸਕਦੇ ਹੋ, ਟੈਸਟੀਕਲ ਵੀ ਬਹੁਤ ਵਧੀਆ ਹੈਗੇ, ਸਾਰੇ ਪੱਖਾਂ ਤੋਂ ਚੰਗਾ ਹੈਗਾ ਪੂਰਾ, ਦੇਖ ਸਕਦੇ ਹੋ ਤੁਸੀਂ। ਮੋੜ ਲਿਆ, ਬਹੁਤ ਸੋਹਣਾ ਕੱਟਾ ਹੈਗਾ। ਮਾਂ ਬੂਰੀ ਸੀਗੀ ਤਾਂ ਕਰਕੇ ਬੂਰੀ ਨੀਲੀ ਰਾਵੀ ਦੇ ਵਿੱਚ ਆਇਆ ਹੈਗਾ, ਤੇ ਪਿਓ ਹੈਗਾ ਨਾਭੇ ਵਾਲਾ, ਸਭ ਨਹੀਂ ਪਤਾ, 507 ਨੰਬਰ। ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਸਾਰੇ ਪੱਖਾਂ ਤੋਂ ਚੰਗਾ ਹੈਗਾ। ਬਾਕੀ ਮੇਲਾ ਜਿੱਤਿਆ ਵਾ ਤਾਂ ਪਤਾ ਹੀ ਆ ਹਨਾ ਵੀ ਚੰਗਾ ਹੀ ਹੈਗਾ, ਸਾਰੇ ਪੱਖਾਂ ਤੋਂ ਸਾਫ ਸੁਥਰਾ। ਡਿਟੇਲ ਸਾਰੀ ਲੈਤੀ ਆਪਾਂ, ਤੇ ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਗੱਲਬਾਤ ਕਰ ਸਕਦੇ ਹੋ ਜਿਹਨੇ ਸੀਮਨ ਲੈਣਾ। ਧੰਨਵਾਦ।